ਮੁਰਦਾਬਾਦ, ਮੁਰਦਾਬਾਦ। ਆਈਸੀਡੀ ਵਿਭਾਗ ਨੂੰ ਬਜਟ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਸੈਂਟਰ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ।
ਹਾਂਜੀ ਮੈਡਮ, ਅੱਜ ਦਾ ਕੀ ਰੋਸ ਪ੍ਰਦਰਸ਼ਨ ਸੀਗਾ, ਕਿਸ ਗੱਲ ਨੂੰ ਲੈ ਕੇ ਕੀਤਾ ਗਿਆ ਸੀਗਾ?
ਅੱਜ ਦਾ ਰੋਸ ਪ੍ਰਦਰਸ਼ਨ, ਮੈਂ ਆਂਗਣਵਾੜੀ ਯੂਨੀਅਨ ਪੰਜਾਬ C2 block ਪ੍ਰਧਾਨ ਕਾਂਤਾ ਰਾਣੀ ਹਾਂ। ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਜਿਹੜਾ ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ ਸਾਡੇ ਮਹਿਕਮੇ ਦਾ, ਆਈਸੀਡੀ ਵਿਭਾਗ ਦਾ, ਉਸ ਵਿੱਚ ਪਿਛਲੇ ਸਾਲ ਨਾਲੋਂ 300 ਕਰੋੜ ਰੁਪਏ ਨੂੰ ਘਟਾ ਕੇ ਦਿੱਤਾ ਗਿਆ ਹੈ। ਹਾਲਾਂਕਿ ਜਦੋਂ ਕਿ ਸਾਡੇ ਜਿਹੜਾ ਬੱਚੇ ਆ, ਕਿਸ਼ੋਰੀ ਲੜਕੀਆਂ ਹਨ, ਗਰਭਵਤੀ ਔਰਤਾਂ, ਨਰਸਿੰਗ ਮਾਵਾਂ ਹਨ, 0 ਤੋਂ ਲੈ ਕੇ 6 ਸਾਲ ਦੇ ਬੱਚੇ ਨੇ, ਜਿਨ੍ਹਾਂ ਵਿੱਚ ਕਿ ਕਮਜ਼ੋਰ ਅਮੀਨੀਆ ਦੀ ਕਮੀ ਪਾਈ ਜਾਂਦੀ ਹੈ। ਇਸ ਲਈ ਇਸ ਨੂੰ ਉਚਿਤ ਬਜਟ, ਸਹੀ ਭੋਜਨ ਦੀ ਲੋੜ ਹੈ ਤੇ ਜਿਹੜਾ ਕਿ ਬਜਟ ਨੂੰ ਘਟਾਇਆ ਜਾ ਰਿਹਾ, ਨਾ ਕਿ ਵਧਾਇਆ ਜਾ ਰਿਹਾ। ਇਸ ਨੂੰ ਘਟਾਉਣ ਦੀ ਬਜਾਏ ਵਧਾਉਣਾ ਚਾਹੀਦਾ ਹੈ। ਤੇ ਅਸੀਂ ਅੱਜ ਉਹ ਰੋਸ ਪ੍ਰਦਰਸ਼ਨ ਕਰਦੇ ਹਾਂ ਕਿ ਇਸ ਕਟੌਤੀ ਨੂੰ, ਜੋ 300 ਕਰੋੜ ਦੀ ਕਟੌਤੀ ਕੀਤੀ ਗਈ ਹੈ ਵਿੱਤ ਮੰਤਰੀ ਵੱਲੋਂ, ਇਸ ਦਾ ਅਸੀਂ ਰੋਸ ਪ੍ਰਦਰਸ਼ਨ ਕਰਦੇ ਹਾਂ।
ਕੋਈ ਤਨਖਾਹ 'ਚ ਵੀ ਕਟੌਤੀ ਕੀਤੀ ਹੈ?
ਹਾਂਜੀ, ਅਸੀਂ ਤਨਖਾਹਾਂ ਸਾਡੀਆਂ ਲਗਾਤਾਰ ਜਿਹੜੇ ਕਿ 2018 ਤੋਂ ਬਾਅਦ ਸੈਂਟਰ ਸਰਕਾਰ ਵੱਲੋਂ ਇੱਕ ਵੀ ਰੁਪਈਆ ਨਹੀਂ ਵਧਾਇਆ ਗਿਆ। ਸੈਂਟਰ ਸਰਕਾਰ ਵੱਲੋਂ ਸਾਨੂੰ ਸਿਰਫ 4500 ਰੁਪਈਆ ਦਿੱਤਾ ਜਾਂਦਾ ਹੈ, ਇੱਕ ਮਾਨ ਭੱਤਾ 4500 ਰੁਪਈਏ ਤੇ ਦਿੱਤਾ ਜਾਂਦਾ ਹੈ। ਤੇ ਸੈਂਟਰ ਸਰਕਾਰ ਵੱਲੋਂ ਪੋਸ਼ਣ ਟਰੈਕਰ ਜਿਹੜਾ ਕਿ ਚਲਾਇਆ ਗਿਆ ਹੈ, ਜਿਸ ਵਿੱਚ ਸਾਨੂੰ ਬਿਨਾਂ ਮੋਬਾਈਲ ਦਿੱਤੇ ਇਸ ਤੇ ਕੰਮ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਤੇ ਜੋ ਕਿ ਸਾਨੂੰ ਅਸੀਂ ਸਰਕਾਰ ਅੱਗੇ, ਮਾਨ ਸਰਕਾਰ ਨੂੰ ਕਹਿੰਦੇ ਹਾਂ ਕਿ ਇਸ ਦਾ ਜੋ ਕੰਮ ਹੈ ਬਹੁਤ ਜ਼ਿਆਦਾ ਹੈ, ਜਿਹੜਾ ਕਿ ਸਾਡੇ ਰਜਿਸਟਰਾਂ ਦਾ ਸਾਰਾ ਦਿੱਤਾ ਗਿਆ, ਇਸ ਨੂੰ ਜਿਹੜਾ ਸਾਨੂੰ ਮੋਬਾਈਲ ਦਿੱਤੇ ਜਾਣ। ਤੇ ਸਾਨੂੰ ਅਸੀਂ ਜਿਹੜਾ ਸੁਪਰੀਮ ਕੋਰਟ ਤੋਂ ਅਪ੍ਰੈਲ 2022 ਤੋਂ ਸੁਪਰੀਮ ਕੋਰਟ ਦਾ ਹੁਕਮ ਹੈ ਕਿ ਸਾਨੂੰ ਗ੍ਰੈਚੁਇਟੀ ਦਿੱਤੀ ਜਾਵੇ, ਗ੍ਰੈਚੁਇਟੀ ਲਾਗੂ ਕੀਤੀ ਜਾਵੇ। ਜਦ ਤੱਕ ਗ੍ਰੈਚੁਇਟੀ ਲਾਗੂ ਨਹੀਂ ਕੀਤੀ ਜਾਂਦੀ, ਉਦੋਂ ਤੱਕ ਉਚਿਤ ਘੇਰੇ ਵਿੱਚ 26,000 ਰੁਪਈਆ ਵਰਕਰ ਨੂੰ ਦਿੱਤਾ ਜਾਵੇ ਤੇ 10,000 ਰੁਪਈਆ ਪੈਨਸ਼ਨ ਦਿੱਤੀ ਜਾਵੇ।
ਰਾਸ਼ਨ 'ਚ ਕਿੰਨੀ ਕੁ ਕਟੌਤੀ ਕੀਤੀ ਗਈ ਹੈ?
ਰਾਸ਼ਨ ਵਿੱਚ ਜੇਕਰ ਬਜਟ ਹੀ ਨਹੀਂ ਹੋਏਗਾ, ਇਹ ਸਾਰਾ ਕੁਝ ਬਜਟ ਦੇ ਅੰਡਰ ਹੀ ਆਂਦਾ ਹੈਗਾ। ਜੇਕਰ ਬਜਟ ਘਟਾਇਆ ਜਾਏਗਾ ਤੇ ਰਾਸ਼ਨ ਵਿੱਚ ਵੀ ਕਮੀ ਪਾਈ ਜਾਏਗੀ। ਜੇ ਰਾਸ਼ਨ ਪ੍ਰੋਪਰ ਨਹੀਂ ਆ ਰਿਹਾ, ਸਾਨੂੰ ਸਹੀ ਰਾਸ਼ਨ ਨਹੀਂ ਆ ਰਿਹਾ, ਜੋ ਕਿ ਸੈਂਟਰ ਸਰਕਾਰ ਵੱਲੋਂ ਸਰਕਾਰੀ ਅਦਾਰਿਆਂ ਨੂੰ ਰਾਸ਼ਨ ਦਿੱਤਾ ਜਾਵੇ, ਸਹੀ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਹੈ ਜਿਹੜੀ ਕਿ ਪ੍ਰਾਈਵੇਟ ਅਦਾਰਿਆਂ ਨੂੰ ਰਾਸ਼ਨ ਦੇ ਰਹੀ ਹੈ ਤੇ ਉਹ ਰਾਸ਼ਨ ਜਿਹੜਾ ਕਿ ਪਿਛਲੇ ਲਗਾਤਾਰ ਤੋਂ ਲੜ ਰਹੇ ਹਾਂ ਕਿ ਅਸੀਂ ਇਹ ਸਹੀ ਨਹੀਂ ਆ ਰਿਹਾ। ਇੱਥੋਂ ਤੱਕ ਚੱਲੀਏ ਤਾਂ ਕਿ ਆਪਾਂ ਜੇਕਰ ਜਾਣੀਏ, ਪੰਜਾਬ ਸਰਕਾਰ ਵਿੱਚ ਤਿੰਨ ਜ਼ਿਲ੍ਹਿਆਂ ਨੂੰ ਰਾਸ਼ਨ ਐਨਜੀਓ ਨੂੰ ਦਿੱਤਾ ਗਿਆ ਹੈ, ਬਾਕੀ ਇਹ ਵੀ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਬਾਕੀ ਜ਼ਿਲ੍ਹਿਆਂ ਨੂੰ ਰਾਸ਼ਨ ਸਰਕਾਰ ਦੇ ਰਹੀ ਹੈ ਤੇ ਤਿੰਨ ਜ਼ਿਲ੍ਹਿਆਂ ਨੂੰ ਅਲੱਗ ਕੀਤਾ ਗਿਆ ਹੈ। ਉਹ ਤਿੰਨ ਜ਼ਿਲ੍ਹਿਆਂ ਨੂੰ ਵੀ ਸਰਕਾਰ ਰਾਸ਼ਨ ਦੇਵੇ, ਉਸ ਨੂੰ ਬੰਦ ਕੀਤਾ ਜਾਵੇ। ਅੱਗੇ ਸਾਡੀ ਮੰਗ ਇਹ ਹੈ ਕਿ ਜੋ ਸਾਨੂੰ ਮੋਬਾਈਲ ਦਿੱਤਾ ਜਾਵੇ, ਉਸ ਤੋਂ ਬਾਅਦ ਸਾਡੇ ਕੋਲੋਂ ਇਹ ਕੰਮ ਕੀਤਾ ਜਾਵੇ, ਕਰਵਾਇਆ ਜਾਵੇ। ਅਸੀਂ ਕੰਮ ਕਰਨ ਨੂੰ ਤਿਆਰ ਹਾਂ। ECCE early childhood care ਦੇ ਅੰਦਰ ਜਿਹੜੇ ਸਾਡੇ ਬੱਚੇ ਨੇ 3 ਤੋਂ ਲੈ ਕੇ 6 ਸਾਲ ਦੇ ਅਰਲੀ ਚਾਈਲਡ ਅਸੀਂ ਦਿੰਦੇ ਹਾਂ। 49 ਸਾਲ ਹੋ ਗਏ ਸਾਡੇ ਸਕੀਮ ਚੱਲਦੀ ਨੂੰ, ਪਰ ਇਸ ਨੂੰ ਰੈਗੂਲਰ ਅਜੇ ਤੱਕ ਨਹੀਂ ਕੀਤਾ ਜਾਂਦਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਸੈਂਟਰ ਸਰਕਾਰ ਇਸ ਨੂੰ ਰੈਗੂਲਰ ਕੀਤੀ ਜਾਵੇ ਸਾਡੀ ਸਕੀਮ, ਤੇ ਸਾਡੇ ਜਿਹੜੇ 3 ਤੋਂ 6 ਸਾਲ ਦੇ ਬੱਚੇ ਨੇ ਸਾਨੂੰ।